ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ Aone Punjabi T V. Live program ਵਿੱਚ ਆਪ ਸਭ ਦਾ ਸਵਾਗਤ ਹੈ। ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਵਿਸ਼ੇ ਨੂੰ ਲੈ ਕੇ ਲਾਈਵ ਕਰਦੇ ਹੁੰਨੇ ਆ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਰਾਜਨੀਤਿਕ ਲੀਡਰਾਂ ਦਾ ਜਿਹੜਾ ਧਾਰਮਿਕ ਸਥਾਨਾਂ ਤੇ ਜਾਣਾ ਰਾਜਨੀਤੀ ਜਾਂ ਸ਼ਰਧਾ, ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰ ਲਈ। ਜੋ ਸਕਰੀਨ ਦੇ ਉੱਪਰ ਨੰਬਰ ਹੈ ਉਸ ਨੂੰ ਤੁਸੀਂ ਵੀ ਡਾਇਲ ਕਰੋ ਤੇ ਆਪਣੇ ਵਿਚਾਰ ਵੀ ਸਾਡੇ ਨਾਲ ਸਾਂਝੇ ਕਰੋ। ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜੋ ਅਸੀਂ ਅੱਜ ਦਾ ਵਿਸ਼ਾ ਰੱਖਿਆ ਹੈ ਕਿ ਜਿਹੜਾ ਹੈ ਰਾਜਨੀਤਿਕ ਲੀਡਰ ਨੇ ਜਿਹੜੇ ਧਾਰਮਿਕ ਸਥਾਨਾਂ ਤੇ ਜਾਂਦੇ ਨੇ ਤੇ ਉਹਨਾਂ ਦਾ ਜਿਹੜਾ ਹੈ ਧਾਰਮਿਕ ਧਾਰਮਿਕ ਸਥਾਨਾਂ ਤੇ ਜਾਣਾ ਰਾਜਨੀਤਿਕ ਜਾਂ ਸ਼ਰਧਾ। ਜੀ ਹਾਂ, ਹੁਣ ਜਿਹੜਾ ਹੈ ਲੋਕ ਸਭਾ ਚੋਣਾਂ ਆ ਚੁੱਕੀਆਂ ਨੇ ਤੇ ਇਸ ਦੇ ਮੱਦੇਨਜ਼ਰ ਜਿਹੜੇ ਹਰ ਇੱਕ ਪਾਰਟੀ ਦੇ ਉਮੀਦਵਾਰ ਨੇ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ। ਉਸ ਦੇ ਅਕੋਰਡਿੰਗ ਜੇਕਰ ਆਪਾਂ ਗੱਲ ਕਰੀਏ ਕਿ ਹਰ ਇੱਕ ਧਾਰਮਿਕ ਸਥਾਨ ਤੇ ਨਤਮਸਤਕ ਹੋਣ ਜਾਂਦੇ ਨੇ, ਪਰ ਕਿਤੇ ਨਾ ਕਿਤੇ ਉੱਥੇ ਜਾ ਕੇ ਜਦੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਆਪਸੀ ਜਿਹੜੀਆਂ ਵਿਰੋਧੀ ਪਾਰਟੀਆਂ ਦੀ ਗੱਲਬਾਤ ਕਰਦੇ ਨੇ ਕਿ ਇਹ ਕਿੰਨੀਆਂ ਕੁ ਸਹੀ ਨੇ ਕਿ ਜਿਹੜੇ ਧਾਰਮਿਕ ਸਥਾਨਾਂ ਤੇ ਜਾ ਕੇ ਸਾਨੂੰ ਰਾਜਨੀਤੀ ਕਰਨੀ ਚਾਹੀਦੀ ਹੈ ਜਾਂ ਆਪਾਂ ਜਿਹੜਾ ਸ਼ਰਧਾ ਦੇ ਨਾਲ ਜਾ ਕੇ ਆਪਣੇ ਜਿਹੜੇ ਨੇ ਸ਼ੀਸ਼ ਨਿਭਾਉਣਾ ਚਾਹੀਦਾ ਹੈ ਕਿ ਨਤਮਸਤਕ ਹੋਣਾ ਚਾਹੀਦਾ ਹੈ। ਪਰ ਇਸ ਦੇ ਨਾਲ ਹੈ ਕਈ ਵਾਰ ਕੀ ਹੁੰਦਾ ਹੈ, ਲੀਡਰਾਂ ਦਾ ਮੀਡੀਆ ਦੇ ਨਾਲ ਗੱਲਬਾਤ ਕਰਨ ਤੇ ਦੂਸਰੀਆਂ ਪਾਰਟੀਆਂ, ਵਿਰੋਧੀ ਪਾਰਟੀਆਂ ਦੇ ਤੰਜ ਕੱਸੇ ਜਾਂਦੇ ਨੇ, ਸਪੀਚਾਂ ਦਿੱਤੀਆਂ ਜਾਂਦੀਆਂ ਨੇ ਕਿ ਇਹ ਲੋਕਾਂ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਇਹ ਬਹੁਤ ਗਲਤ ਗੱਲ ਹੈ ਕਿ ਆਪਾਂ ਜਾਂਦੇ ਹਾਂ ਧਾਰਮਿਕ ਸਥਾਨ ਤੇ, ਹਰ ਇੱਕ ਜਾਂਦਾ ਹੈ, ਹਰ ਇੱਕ ਵਿਅਕਤੀ ਜਾਂਦਾ, ਆਪਣੀ ਸ਼ਰਧਾ ਭਾਵਨਾ ਦੇ ਨਾਲ ਜਾਂਦੇ ਨੇ, ਪਰ ਉੱਥੇ ਜਾ ਕੇ ਜਿਹੜਾ ਸਾਨੂੰ ਸ਼ਾਂਤਮਈ ਢੰਗ ਦੇ ਨਾਲ ਆਪਣਾ ਨਤਮਸਤਕ ਹੋ ਕੇ ਸ਼ਰਧਾ ਦੇ ਨਾਲ ਜਾਣਾ ਚਾਹੀਦਾ ਹੈ। ਪਰ ਕਿਤੇ ਨਾ ਕਿਤੇ ਮੀਡੀਆ ਦੇ ਨਾਲ ਜਦੋਂ ਗੱਲਬਾਤ ਕੀਤੀ ਜਾਂਦੀ ਹੈ ਤਾਂ ਧਾਰਮਿਕ ਸਥਾਨ ਦੀ ਗੱਲ ਨਹੀਂ ਉੱਥੇ ਕੀਤੀ ਜਾਂਦੀ ਤੇ ਲੀਡਰਾਂ ਦੀ ਗੱਲ ਕੀਤੀ ਜਾਂਦੀ ਹੈ, ਰਾਜਨੀਤੀ ਦੀ ਗੱਲ ਕੀਤੀ ਜਾਂਦੀ ਹੈ, ਵਿਰੋਧੀ ਪਾਰਟੀਆਂ ਦੀ ਆਪਸੀ ਜਿਹੜੀ ਗੱਲ ਕੀਤੀ ਜਾਂਦੀ, ਉਹਨਾਂ ਦੇ ਕੰਮਾਂ ਬਾਰੇ ਕਿਹਾ ਜਾਂਦਾ ਹੈ। ਅਜਿਹੀਆਂ ਜਿਹੜੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਜਿਸ ਦੇ ਵਿੱਚ ਲੋਕਾਂ ਵੱਲੋਂ ਵੀ ਇਹ ਸਵਾਲ ਉਠਾਏ ਜਾਂਦੇ ਨੇ ਕਿ ਜਿਹੜੇ ਸਾਡੇ ਰਾਜਨੀਤਿਕ ਲੀਡਰ ਨੇ ਕਿ ਉੱਥੇ ਵੀ ਰਾਜਨੀਤੀ ਕਰਨ ਜਾਂਦੇ ਨੇ ਜਾਂ ਫਿਰ ਧਾਰਮਿਕ ਸਥਾਨ ਤੇ ਆਪਾਂ ਨਤਮਸਤਕ ਹੋਣ ਜਾਂਦੇ ਹਾਂ ਸ਼ਰਧਾ ਦੇ ਨਾਲ, ਕਿ ਇਸ ਦੇ ਨਾਲ ਜਿਹੜਾ ਕੀ ਪ੍ਰਭਾਵ ਪੈਂਦਾ ਕਿ ਅਸੀਂ ਆਪਣੀ ਸ਼ਰਧਾ ਨਾਲ ਜਾਂਦੇ ਹਾਂ, ਆਪਣੀਆਂ ਜਿਹੜੀਆਂ ਕਾਮਨਾਵਾਂ ਨੇ ਉਹਨਾਂ ਨੂੰ ਪੂਰਨ ਪੂਰੀਆਂ ਕਰਨ ਜਾਂਦੇ ਹਾਂ, ਜਿਸ ਦੇ ਕਾਰਨ ਬਹੁਤ ਹੀ ਜਿਹੜਾ ਆਪਾਂ ਕਹਿ ਦਿੰਦੇ ਹਾਂ ਕਿ ਧਾਰਮਿਕ ਸਥਾਨ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਸਾਨੂੰ ਸਕੂਨ ਮਿਲਦਾ ਹੈ, ਸ਼ਾਂਤੀ ਮਿਲਦੀ ਹੈ, ਪਰ ਉੱਥੇ ਕਿਤੇ ਨਾ ਕਿਤੇ ਜਿਹੜੇ ਰਾਜਨੀਤੀ ਲੀਡਰ ਹੁੰਦੇ ਨੇ ਆਪਣੇ ਜਿਹੜਾ ਮੀਡੀਆ ਦੇ ਸਾਹਮਣੇ ਆਪਣੀਆਂ ਸਪੀਚਾਂ ਦੇਣੀਆਂ ਸ਼ੁਰੂ ਕਰ ਦਿੰਦੇ ਨੇ, ਜਿਸ ਦੇ ਕਾਰਨ ਜਿਹੜੇ ਲੋਕਾਂ ਵੱਲੋਂ ਵੀ ਬਹੁਤ ਸਵਾਲ ਉਠਾਏ ਜਾਂਦੇ ਨੇ। ਸਾਡੇ ਨਾਲ ਇੱਕ ਸਾਡੇ ਕਾਲਰ ਜੁੜੇ ਨੇ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਮੈਡਮ, ਖਰੜ ਤੋਂ ਜੀ।
ਹਾਂਜੀ ਸੰਜੀਵ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਸੰਜੀਵ ਜੀ, ਜੋ ਅਸੀਂ ਅੱਜ ਦੇ ਵਿਸ਼ੇ ਦੇ ਉੱਪਰ ਗੱਲਬਾਤ ਕਰ ਰਹੇ ਹਾਂ ਕਿ ਜਿਵੇਂ ਹੁਣ ਲੋਕ ਸਭਾ ਚੋਣਾਂ ਦਾ ਜਿਹੜਾ ਸਮਾਂ ਆ ਚੁੱਕਿਆ ਹੈ, ਹਰ ਇੱਕ ਪਾਰਟੀ ਵੱਲੋਂ ਆਪਣੇ ਲੀਡਰ ਨੇ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ, ਪਰ ਉੱਥੇ ਜਦੋਂ ਜਿਹੜੇ ਲੀਡਰ ਨੇ ਚੋਣ ਮੈਦਾਨ ਦੇ ਵਿੱਚ ਉਤਰੇ ਹੁੰਦੇ ਨੇ, ਉਹ ਨਤਮਸਤਕ ਹੋਣ ਦੇ ਲਈ ਧਾਰਮਿਕ ਸਥਾਨਾਂ ਤੇ ਜਾਂਦੇ ਨੇ। ਕਿਤੇ ਨਾ ਕਿਤੇ ਕਈ ਵਾਰ ਕੀ ਹੁੰਦਾ ਹੈ, ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਵਿਰੋਧੀ ਪਾਰਟੀਆਂ ਦੇ ਤੰਜ ਕੱਸੇ ਜਾਂਦੇ ਨੇ, ਕਿਤੇ ਧਾਰਮਿਕ ਸਥਾਨਾਂ ਤੇ ਵੀ ਰਾਜਨੀਤਿਕ ਹੁੰਦਾ, ਰਾਜਨੀਤੀ ਖੇਡੀ ਜਾਂਦੀ ਹੈ। ਤੁਹਾਡਾ ਕੀ ਕਹਿਣਾ ਹੈ?
ਬਿਲਕੁਲ ਮੈਡਮ, ਦੇਖੋ ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਜਿਹੜਾ ਵਿਸ਼ਾ ਬਹੁਤ ਵਧੀਆ ਵਿਸ਼ਾ ਲਿਆ ਹੈ ਪੰਜਾਬੀ ਟੀਵੀ ਨੇ।
ਜੀ।
ਸਭ ਤੋਂ ਪਹਿਲਾਂ ਚੈਨਲ ਦਾ ਧੰਨਵਾਦ ਹੈ ਜੀ। ਤੇ ਦੂਜੀ ਗੱਲ ਮੈਡਮ, ਜਿਹੜਾ ਆਪਣਾ ਅੱਜ ਦਾ ਵਿਸ਼ਾ ਬਿਲਕੁਲ ਇਸੀ ਵਿਸ਼ੇ ਨਾਲ ਮਿਲਦੀ ਜੁਲਦੀ ਜਿਹੜੀ ਹੈ ਅੱਜ ਦੀ ਮੈਂ ਗੱਲ ਦੱਸੂਗਾ ਜੀ।
ਹੂੰ ਜੀ।
ਜਿਵੇਂ ਧਾਰਮਿਕ ਸਥਾਨਾਂ ਤੇ ਲੀਡਰ ਜਾਂਦੇ ਆ ਜੀ, ਜਾਂ ਕਿਸੇ ਵੀ ਧਾਰਮਿਕ ਸਥਾਨ ਤੇ ਇਹ ਇਕੱਠ ਕਰਦੇ ਆ ਜਾਂ ਵੈਸੇ ਮੱਥਾ ਟੇਕਣ ਜਾਂਦੇ ਆ ਜੀ, ਕਿਆ ਉੱਥੇ ਜਾ ਕੇ ਇਹ ਜਦੋਂ ਆਪਣੀ ਵਾਈਟ ਦਿੰਦੇ ਆ ਜਾਂ ਕੋਈ ਨਾ ਕੋਈ ਵੀਡੀਓ ਬਣਾਉਂਦੇ ਆ ਜਾਂ ਲੋਕਾਂ ਦੁਆਰਾ ਕੁਛ ਨਾ ਕੁਛ ਆਪਣੀ ਚੀਜ਼ ਪੇਸ਼ ਕਰਦੇ ਆ, ਆਪਣੀ ਕੋਈ ਗੱਲਬਾਤ ਰੱਖਦੇ ਆ ਜੀ, ਉਹਦੇ ਵਿੱਚ ਸਿਆਸੀ ਜਿਹੜਾ ਜਿਹਨੂੰ ਕਹਿ ਦਿੰਦੇ ਆ ਇੱਕ ਸਾਈਡ ਹੁੰਦੀ ਹੈ, ਰਾਜਨੀਤਿਕ ਇੱਕ ਸਾਈਡ ਹੁੰਦੀ ਹੈ, ਉਹਨੂੰ ਛੱਡ ਕੇ ਬੰਦੇ ਨੂੰ ਗੱਲਬਾਤ ਕਰਨੀ ਚਾਹੀਦੀ ਹੈ।
ਹੂੰ ਜੀ, ਹੂੰ ਜੀ, ਹੂੰ
ਅਗਰ ਰਾਜਨੀਤੀ ਦੀ ਗੱਲ ਧਾਰਮਿਕ ਸਥਾਨਾਂ ਦੇ ਉੱਤੇ ਜਾ ਕੇ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਅਸੀਂ ਤਾਂ ਇਸ ਚੀਜ਼ ਨੂੰ ਬਹੁਤ ਗਲਤ ਸਮਝਾਂਗੇ ਜੀ।
ਬਿਲਕੁਲ ਜੀ। ਦੇਖੋ, ਆਪਾਂ ਬਿਲਕੁਲ ਜਾਣਦੇ ਹਾਂ ਕਿ ਹਰ ਇੱਕ ਵਿਅਕਤੀ ਜ਼ਰੂਰ ਨਤਮਸਤਕ ਹੋਣ ਜਾਂ ਧਾਰਮਿਕ ਸਥਾਨ ਤੇ, ਬੇਸ਼ੱਕ ਉਹ ਜਿਹੜਾ ਗੁਰੂ ਘਰ ਹੋਵੇ, ਆਪਣਾ ਮੰਦਿਰ ਹੋਣ, ਮਸਜਿਦ ਹੋਣ, ਹਰ ਇੱਕ ਜਗ੍ਹਾ ਤੇ ਜ਼ਰੂਰ ਜਾਣਾ ਚਾਹੀਦਾ। ਪਰ ਜਿਹੜੀ ਜਿਵੇਂ ਰਾਜਨੀਤੀ ਦੀ ਗੱਲ ਕੀਤੀ, ਰਾਜਨੀਤੀ ਨੂੰ ਬਾਹਰ ਛੱਡ ਕੇ ਜਾਣਾ ਚਾਹੀਦਾ ਹੈ। ਕਈ ਵਾਰ ਕੀ ਹੁੰਦਾ, ਆਪਾਂ ਉੱਥੇ ਵੀ ਰਾਜਨੀਤੀ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਧਾਰਮਿਕ ਸਥਾਨ ਦੇ ਉੱਪਰ ਜਾ ਕੇ।
ਹਾਂ ਬਿਲਕੁਲ ਮੈਡਮ, ਦੇਖੋ ਉਹੀ ਮੈਂ ਅੱਜ ਦੀ ਜਿਹੜੀ ਗੱਲ ਦੱਸਣ ਜਾ ਰਿਹਾ ਸੀਗਾ ਮੈਡਮ। ਦੇਖੋ ਮੋਰਿੰਡਾ ਹਲਕਾ ਹੈ ਜੀ, ਐਮਐਲਏ ਡਾਕਟਰ ਚਰਨਜੀਤ ਸਿੰਘ ਦਾ ਜੀ,
ਹੂੰ ਜੀ,
ਤੇ ਚਮਕੌਰ ਸਾਹਿਬ ਹਲਕਾ ਜੀ ਜਿੱਥੋਂ ਚਰਨਜੀਤ ਸਿੰਘ ਚੰਨੀ ਸੀਐਮ ਰਹੇ ਨੇ ਜੀ।
ਹੂੰ ਬਿਲਕੁਲ ਸਰ।
ਅੱਜ ਮੋਰਿੰਡੇ ਦੇ ਨਾਲ ਇਹਨਾਂ ਦੇ ਹਲਕੇ ਦੇ ਵਿੱਚ ਪਿੰਡ ਹੈ ਜੀ ਕੋਟਲੀ।
ਹੂੰ
ਕੋਟਲੀ ਦੇ ਵਿੱਚ ਮੈਡਮ ਮਾਲਵਿੰਦਰ ਕੰਗ ਜੀ ਆ ਰਹੇ ਹੈ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਦਾ ਕਿਤੇ ਨਾ ਕਿਤੇ ਕੋਈ ਇਕੱਠ ਕਰਨ ਵਾਸਤੇ ਜੀ, ਨਾਲ ਉਹਨਾਂ ਦੇ ਡਾਕਟਰ ਚਰਨਜੀਤ ਸਿੰਘ ਹੈ ਜੀ।
ਬਿਲਕੁਲ ਸਰ। ਹੂੰ
ਦੇਖੋ ਮੌਜੂਦਾ ਸਰਕਾਰ ਦੀ ਕਾਰਜਕਾਰੀ ਜਿਹੜੀ ਅਸੀਂ ਆਪਣੀ ਚਮਕੌਰ ਸਾਹਿਬ ਹਲਕੇ ਦੀ ਸੀਟ ਦੀ ਗੱਲ ਕਰਦੇ ਹਾਂ, ਇੱਥੋਂ ਦੇ ਲੋਕ ਆ ਜਿਹੜੇ ਵੋਟਰ ਆ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦਾ ਜਾਂ ਡਾਕਟਰ ਚਰਨਜੀਤ ਦਾ ਵਿਰੋਧ ਕਰਦੇ ਆ ਜੀ।
ਹੂੰ
ਉਹਦਾ ਕਾਰਨ ਇਹ ਹੈ ਵੀ ਜੋ ਚਰਨਜੀਤ ਸਿੰਘ ਚੰਨੀ ਕੰਮ ਕਰ ਗਿਆ ਇੱਥੇ, ਉਹ ਹਿਸਾਬ ਨਾਲ ਡਾਕਟਰ ਸਾਹਿਬ ਨਹੀਂ ਜਾ ਰਹੇ ਜੀ।
ਅੱਛਾ ਜੀ, ਬਿਲਕੁਲ।
ਅੱਜ ਅੱਜ ਸਵੇਰੇ ਉਹਨਾਂ ਦੇ ਪਿੰਡ ਤੋਂ ਸਾਡੇ ਇੱਕ ਇੱਥੇ ਜਿੱਥੇ ਅਸੀਂ ਜੌਬ ਕਰਦੇ ਹਾਂ ਮੈਡਮ, ਇੱਥੇ ਇੱਕ ਸੇਵਾਦਾਰ ਆਉਂਦਾ ਆਉਂਦਾ ਹੀ ਮਤਲਬ ਉਹਨੇ ਕਿਹਾ ਵੀ ਅੱਜ ਮਾਲਵਿੰਦਰ ਕੰਗ ਨੇ ਆਉਣਾ ਵੋਟਾਂ ਲੈਣ ਵਾਸਤੇ, ਵੀ ਅਸੀਂ ਗੁਰਦੁਆਰਾ ਸਾਹਿਬ ਨੂੰ ਜਿੰਦਾ ਲਾਉਣ ਦੀ ਗੱਲ ਕਰਦੇ ਹਾਂ ਜੀ।
ਹੂੰ
ਫਿਰ ਮੈਂ ਉਹਨੂੰ ਪ੍ਰਸ਼ਨ ਕੀਤਾ ਵੀ ਤੁਸੀਂ ਮਤਲਬ ਕਿਉਂ? ਕਹਿੰਦਾ ਵੀ ਦੇਖੋ ਅਸੀਂ ਵੋਟਰ ਆ, ਉਹ ਵੋਟਾਂ ਦੀਆਂ ਗੱਲਾਂ ਕਰਦੇ, ਅਸੀਂ ਗੁਰਦੁਆਰਾ ਸਾਹਿਬ 'ਚ ਧਾਰਮਿਕ ਸਥਾਨ ਤੇ ਬੈਠ ਕੇ ਅਸੀਂ ਸੱਚ ਜਾਂ ਝੂਠ ਕਿਆ ਬੋਲੂਗੇ ਜੀ।
ਹੂੰ ਬਿਲਕੁਲ ਸਰ।
ਦੇਖੋ ਹੁਣ ਮੰਨ ਲਓ ਮੈਡਮ ਇੱਕ ਮੰਨ ਲਓ ਹੁਣ ਆਮ ਆਦਮੀ ਪਾਰਟੀ ਦਾ ਗੁਰਦੁਆਰਾ ਸਾਹਿਬ ਮੰਦਿਰ 'ਚ ਕਿਸੇ ਵੀ ਧਾਰਮਿਕ ਸਥਾਨ ਤੇ ਆ ਗਿਆ ਜੀ, ਉੱਥੇ ਦੇ ਜਿਹੜੇ ਵੋਟਰ ਆ ਉਹਨੂੰ ਕਹਿਣਗੇ ਅਸੀਂ ਤੈਨੂੰ ਵੋਟ ਪਾਉਂਗੇ ਜੀ।
ਹੂੰ ਹੂੰ
ਦੂਜੀ ਪਾਰਟੀ ਦਾ ਹੈਗਾ ਉਸੇ ਧਾਰਮਿਕ ਸਥਾਨ ਤੇ ਬੈਠ ਕੇ ਅਸੀਂ ਤੈਨੂੰ ਪਾਉਂਗੇ। ਚਾਰੇ ਪਾਰਟੀ ਆਉਣਗੇ, ਚਾਰਾਂ ਨੂੰ ਅਸੀਂ ਹਾਂ ਕਰੂੰਗੇ ਜੀ। ਝੂਠ ਤਾਂ ਅਸੀਂ ਪ੍ਰਮਾਤਮਾ ਦੇ ਦਰ ਤੇ ਬੈਠ ਕੇ ਬੋਲੇ ਨਾ ਜੀ, ਜਿਹੜਾ ਭੋਗੀ ਹੋਊਗਾ ਉਹ ਤਾਂ ਕਿਤੇ ਨਾ ਕਿਤੇ ਵੋਟਰ ਰਹੂਗਾ ਜੀ।
ਬਿਲਕੁਲ, ਕਿਉਂਕਿ ਵੋਟ ਤਾਂ ਇੱਕ ਨੂੰ ਹੀ ਪੈਣੀ ਹੈ। ਜੇਕਰ ਆਪਾਂ ਚਾਰਾਂ ਨੂੰ ਕਹਾਂਗੇ ਤੁਹਾਨੂੰ ਵੋਟ ਪਾਉਣੀ ਹੈ, ਤੁਹਾਨੂੰ ਪਾਉਣੀ, ਪਰ ਪਾਵਾਂਗੇ ਤਾਂ ਇੱਕ ਨੂੰ ਹੀ, ਕਿ ਉਹੀ ਝੂਠ ਵਾਲੀ ਗੱਲ ਹੋ ਗਈ ਸਰ।
ਹਾਂ, ਪ੍ਰਮਾਤਮਾ ਦੇ ਦਰ ਤੇ ਬੈਠ ਕੇ ਵੋਟਰ ਤੋਂ ਝੂਠ ਬੁਲਾਉਣਾ, ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਜਿਹੜਾ ਧਾਰਮਿਕ ਸਥਾਨ ਤੇ ਉੱਤੇ ਕਿਸੇ ਵੀ ਰਾਜਨੀਤਿਕ ਚੀਜ਼ ਦੀ ਗੱਲ ਕਰਨੀ ਜਾਂ ਰਾਜਨੀਤਿਕ ਪਾਰਟੀ ਦਾ ਕੋਈ ਬੰਦਾ ਜਾ ਕੇ, ਸਿਆਸੀ ਪਾਰਟੀ ਦਾ ਕੋਈ ਬੰਦਾ ਜਾ ਕੇ ਕਿਸੇ ਵੀ ਧਾਰਮਿਕ ਸਥਾਨ ਤੇ ਏਦਾਂ ਦਾ ਇਕੱਠ, ਏਦਾਂ ਦੀਆਂ ਮੀਟਿੰਗਾਂ ਜਾਂ ਏਦਾਂ ਦੀਆਂ ਕਿਤੇ ਨਾ ਕਿਤੇ ਉੱਥੇ ਜਾ ਕੇ ਰੈਲੀਆਂ ਨਾ ਕਰਨ, ਕਿਉਂਕਿ ਧਾਰਮਿਕ ਸਥਾਨ ਤੇ ਇੱਕ ਸਿਰਫ ਅਸੀਂ ਮੱਥਾ ਟੇਕਣ ਵਾਸਤੇ ਜਾ ਸਕਦੇ ਹਾਂ, ਉੱਥੇ ਸੇਵਾ ਕਰਨ ਵਾਸਤੇ ਜਾ ਸਕਦੇ ਹਾਂ।
ਹੂੰ
ਅਗਰ ਆਪਣੀਆਂ ਸਿਆਸੀ ਗੱਲਾਂ ਕਰਨੀਆਂ ਕਿਤੇ ਨਾ ਕਿਤੇ ਉਹਦੇ ਅਲੱਗ ਮੰਚ ਹੋਣੇ ਚਾਹੀਦੇ ਜੀ।
ਹੂੰ ਬਿਲਕੁਲ ਜੀ, ਕਿ ਤੁਹਾਡਾ ਕਹਿਣ ਦਾ ਮਤਲਬ ਕਿ ਗੁਰੂ ਘਰਾਂ ਦੇ ਵਿੱਚ ਕੋਈ ਵੋਟਾਂ ਦੀ ਗੱਲ, ਕੋਈ ਚੋਣਾਂ ਦੀ ਗੱਲ ਨਹੀਂ ਹੋਣੀ ਚਾਹੀਦੀ, ਰਾਜਨੀਤੀ ਦੀ ਗੱਲ ਨਹੀਂ ਹੋਣੀ ਚਾਹੀਦੀ। ਸਿਰਫ ਆਪਾਂ ਇੱਕ ਸ਼ਰਧਾ ਭਾਵਨਾ ਦੇ ਨਾਲ ਨਤਮਸਤਕ ਹੋਣ ਆਵੋ ਤੇ ਜਿਹੜੀ ਗੱਲ ਕਰਨੀ ਹੈ ਕਿ ਗੁਰੂ ਘਰ ਤੋਂ ਬਾਹਰ ਹੋ ਕੇ ਜੋ ਗੱਲ ਕਰਨੀ ਹੈ।
ਹਾਂ ਬਿਲਕੁਲ, ਧਾਰਮਿਕ ਸਥਾਨ ਕੋਈ ਵੀ ਆ ਗਿਆ ਮੈਡਮ, ਅਸੀਂ ਗੱਲ ਇਹ ਨਹੀਂ ਕਹਿੰਦੇ ਗੁਰਦੁਆਰਾ ਸਾਹਿਬ ਦੀ ਗੱਲ ਕਰਦੇ ਹਾਂ ਅਸੀਂ ਅਸੀਂ ਮੰਦਿਰਾਂ 'ਚ ਕਿਤੇ ਨਾ ਕਿਤੇ, ਮਸੀਤਾਂ 'ਚ ਕਿਤੇ ਨਾ ਕਿਤੇ, ਕਿਸੇ ਵੀ ਤੁਸੀਂ ਧਾਰਮਿਕ ਸਥਾਨ ਤੇ ਜਾਓਗੇ, ਧਾਰਮਿਕ ਸਥਾਨ ਤੇ ਇਹ ਲੋਕ ਰਾਜਨੀਤਿਕ ਲੋਕ ਉੱਥੇ ਇਕੱਠ ਕਰਦੇ ਆ, ਉੱਥੇ ਗੱਲਾਂ ਬਾਤਾਂ ਕਰਦੇ ਆ, ਉੱਥੇ ਜੋੜ ਤੋੜ ਦੀਆਂ ਗੱਲਾਂ ਕਰਦੇ ਆ।
ਹੂੰ ਹੂੰ ਬਿਲਕੁਲ ਜੀ। ਹੂੰ
ਦੇਖੋ, ਰਾਜਨੀਤੀ ਇੱਕ ਝੂਠ ਦਾ ਘਰ ਹੈ ਜੀ।
ਜੀ।
ਪ੍ਰਮਾਤਮਾ ਦੇ ਦਰ ਤੇ ਬੈਠ ਕੇ ਤੁਸੀਂ ਕਿੱਡੇ ਕਿੱਡੇ ਝੂਠ ਬੋਲਦੇ ਆ ਲੋਕਾਂ ਨਾਲ, ਕਿੱਡਾ ਕਿੱਡਾ ਮਤਲਬ ਤੁਸੀਂ ਉਹ ਕਰਦੇ ਹੋ, ਕਿਤੇ ਨਾ ਕਿਤੇ ਉਹ ਵੀ ਦੁੱਖਾਂ ਦੇ ਭੋਗੀ ਬਣਦੇ ਆ।
ਹੂੰ
ਇਸੀ ਕਰਕੇ ਅਸੀਂ ਕਹਿੰਦੇ ਆ ਵੀ ਰਾਜਨੀਤਿਕ ਦੇ ਨਾਲ ਧਾਰਮਿਕ ਸਥਾਨ ਤੇ ਜਾ ਕੇ ਕੋਈ ਵੀ ਰਾਜਨੀਤਿਕ ਪਾਰਟੀ ਦਾ ਬੰਦਾ ਰਾਜਨੀਤਿਕ ਦੀ ਗੱਲ ਨਾ ਕਰੇ, ਰਾਜਨੀਤੀ ਦੀ ਗੱਲ ਨਾ ਕਰੇ, ਕਿਉਂਕਿ ਪ੍ਰਮਾਤਮਾ ਦੇ ਦਰ ਤੇ ਜਾਓ, ਮੱਥਾ ਟੇਕਣ ਜਾਓ, ਸ਼ਰਧਾ ਨਾਲ ਮੱਥਾ ਟੇਕਣ ਜਾਓ, ਜਿੰਨਾ ਜੋ ਤੁਹਾਡੇ ਹੁੰਦਾ ਸੇਵਾ ਕਰੋ, ਲੇਕਿਨ ਰਾਜਨੀਤੀ ਦੀ ਗੱਲ ਨਾ ਜੀ ਕਰੋ।
ਹੂੰ
ਕਿਤੇ ਨਾ ਕਿਤੇ ਵੋਟਰਾਂ ਨਾਲ ਵੀ ਧੋਖਾ ਹੁੰਦਾ ਜਾਂ ਵੋਟਰ ਕਿਤੇ ਨਾ ਕਿਤੇ ਉਮੀਦਵਾਰਾਂ ਨਾਲ ਵੀ ਧੋਖਾ ਕਰਦੇ ਆ।
ਬਿਲਕੁਲ ਸੰਜੀਵ ਜੀ, ਤੁਸੀਂ ਬਹੁਤ ਵਧੀਆ ਜਿਹੜੀ ਗੱਲ ਕੀਤੀ ਹੈ ਕਿ ਆਪਾਂ ਹਰ ਇੱਕ ਜਿਹੜੇ ਧਰਮ ਸਥਾਨ ਤੇ ਜਾਂਦੇ ਹਾਂ ਤੇ ਨਤਮਸਤਕ ਹੋਣ ਜਾਂਦੇ ਹਾਂ, ਪਰ ਉੱਥੇ ਸਾਨੂੰ ਰਾਜਨੀਤੀ ਦੀ ਜਿਹੜੀ ਹੈ ਗੱਲ ਨਹੀਂ ਕਰਨੀ ਚਾਹੀਦੀ, ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਸਰ, ਜਾਂਦੇ ਨੇ ਜ਼ਰੂਰ ਜਿਹੜੇ ਰਾਜਨੀਤਿਕ ਲੀਡਰ ਹੁੰਦੇ ਨੇ, ਪਰ ਕਿਤੇ ਨਾ ਕਿਤੇ ਉੱਥੇ ਜਦੋਂ ਮੀਡੀਆ ਦੇ ਨਾਲ ਗੱਲਬਾਤ ਵੀ ਕਰਦੇ ਨੇ ਤਾਂ ਉੱਥੇ ਜਿਵੇਂ ਗੁਰੂ ਘਰ ਦੀ ਗੱਲ ਕਰੀਏ, ਮੰਦਿਰ ਦੀ ਗੱਲ ਕਰੀਏ, ਮਸਜਿਦ ਦੀ ਗੱਲ ਕਰੀਏ, ਤਾਂ ਉੱਥੇ ਉਹ ਉਹ ਸਥਾਨ ਦੀ ਗੱਲ ਨਹੀਂ ਕੀਤੀ ਜਾਂਦੀ ਕਿ ਇੱਥੇ ਜਿਹੜੀ ਕੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਕੀ ਹੋਣਾ ਚਾਹੀਦਾ ਹੈ। ਉੱਥੇ ਵੀ ਜਿਵੇਂ ਵਿਰੋਧੀ ਪਾਰਟੀਆਂ ਦੇ ਤੰਜ ਕੱਸੇ ਜਾਂਦੇ ਨੇ, ਉਹਨਾਂ ਦੇ ਇਹ ਕੰਮ ਨਹੀਂ ਕੀਤੇ, ਇਹ ਕੰਮ ਅਸੀਂ ਕਰ ਦੇਵਾਂਗੇ, ਪਰ ਇੱਥੇ ਕਿਤੇ ਨਾ ਕਿਤੇ ਸਰ ਧਰਮ ਸਥਾਨ ਦੇ ਉੱਪਰ ਜਾ ਕੇ ਗੱਲ ਕਰਨੀ ਗਲਤ ਗੱਲ ਹੈ।
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ, ਪ੍ਰਮਾਤਮਾ ਦੇ ਨਾਮ ਦੀ ਆੜ ਲੈ ਲੈਣਾ ਜਾਂ ਪ੍ਰਮਾਤਮਾ ਨੂੰ ਵਿੱਚ ਰੱਖਣਾ ਕਿਤੇ ਨਾ ਕਿਤੇ ਇਦਾਂ ਦੀ ਗੱਲ ਦੇ, ਕਿਉਂਕਿ ਰਾਜਨੀਤੀ ਜਿੱਦਾਂ ਮੈਂ ਪਹਿਲਾਂ ਵੀ ਗੱਲ ਕੀਤੀ ਵੀ ਰਾਜਨੀਤੀ ਇੱਕ ਝੂਠ ਝੂਠ ਦਾ ਘਰ ਹੈ ਜੀ।
ਹੂੰ ਜੀ।
ਤੁਸੀਂ ਕਿਸੇ ਬੰਦੇ ਨੂੰ ਸੌ ਪਰਸੈਂਟ ਰਾਜਨੀਤੀ ਦੇ ਵਿੱਚ ਸ਼ੁੱਧ ਨਹੀਂ ਜੀ ਦੇ ਸਕਦੇ, ਜੋ ਮੇਰੀ ਸੋਚ ਹੈ ਜੀ।
ਹੂੰ ਜੀ।
ਬਾਕੀ ਪ੍ਰਮਾਤਮਾ ਜਾਣਦਾ ਕੌਣ ਕਿੰਨਾ ਕੁ ਸੱਚਾ, ਕਿੰਨਾ ਕੁ ਝੂਠਾ ਹੈ ਜੀ।
ਹੂੰ।
ਲੇਕਿਨ ਰਾਜਨੀਤੀ ਦੇ ਵਿੱਚ ਰਹਿ ਕੇ ਅਸੀਂ ਅਗਰ ਪ੍ਰਮਾਤਮਾ ਦੇ ਦਰ ਤੇ ਜਾ ਕੇ ਕਿਤੇ ਨਾ ਕਿਤੇ ਲੋਕਾਂ ਨਾਲ ਵਾਅਦੇ ਕਰਦੇ ਹਾਂ, ਦਾਅਵੇ ਕਰਦੇ ਹਾਂ, ਫਿਰ ਵੋਟਰ ਕਹਿੰਦੇ ਹਾਂ ਜੀ ਤੁਹਾਨੂੰ ਪਾਉਂਗੇ ਦੂਜੀ ਪਾਰਟੀ ਨੂੰ, ਤੀਜੀ ਪਾਰਟੀ ਵਾਲਿਆਂ ਨੂੰ, ਇਹਦੇ ਨਾਲ ਤਾਂ ਬਿਹਤਰ ਚੰਗਾ ਹੀ ਹੈ ਵੀ ਹੋਰ ਕਿਤੇ ਅਲੱਗ ਜਗ੍ਹਾ ਤੇ ਉਸ ਮੀਟਿੰਗ ਨੂੰ ਕੀਤਾ ਜਾਵੇ, ਉਸ ਗੱਲਬਾਤ ਨੂੰ ਕੀਤਾ ਜਾਵੇ।
ਹੂੰ।
ਪ੍ਰਮਾਤਮਾ ਦੇ ਦਰ ਤੇ ਪ੍ਰਮਾਤਮਾ ਦਾ ਹੀ ਨਾਮ ਲੈਣਾ ਚਾਹੀਦਾ, ਜੋ ਸਾਡੀ ਸੋਚ ਹੈ ਜੀ।
ਬਿਲਕੁਲ ਜੀ। ਜਿਵੇਂ ਹੁਣ ਲੋਕ ਸਭਾ ਚੋਣਾਂ ਆ ਚੁੱਕੀਆਂ ਨੇ ਸਰ, ਜੇ ਆਪਾਂ ਗੱਲ ਕਰੀਏ ਕਿ ਚੋਣਾਂ ਦੀ, ਕਿ ਤੁਹਾਡੇ ਇਲਾਕੇ 'ਚ ਕੀ ਲੱਗਦਾ ਕਿ ਜਿਹੜੇ ਲੀਡਰ ਨੇ, ਰਾਜਨੀਤਿਕ ਲੀਡਰਾਂ ਦੀ ਗੱਲ ਕਰੀਏ, ਹਰ ਇੱਕ ਵੱਲੋਂ ਜਿਹੜਾ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ ਪਾਰਟੀਆਂ ਵੱਲੋਂ, ਤੁਹਾਡੇ ਜਿਹੜੇ ਇੱਧਰ ਹੈ ਕਿ ਬੀਜੇਪੀ, ਕਾਂਗਰਸ, ਜਿਵੇਂ ਅਕਾਲੀ ਦਲ, ਕਿਹੜੀ ਜਿਹੜੀ ਅੱਗੇ ਦਿਖਦੀ ਦਿਖਾਈ ਦਿੰਦੀ ਹੈ?
ਮੈਡਮ, ਹਜੇ ਤੱਕ ਜਿਹੜਾ ਅਨੰਦਪੁਰ ਸਾਹਿਬ ਸਾਡਾ ਹਲਕਾ ਪੈਂਦਾ ਹੈ ਜੀ, ਹਲੇ ਤੱਕ ਪੂਰੀਆਂ ਪਾਰਟੀਆਂ ਨੇ ਇੱਥੇ ਉਮੀਦਵਾਰ ਨਹੀਂ ਜੀ ਉਤਾਰੇ, ਕਿਉਂਕਿ ਕਾਂਗਰਸ ਦਾ ਹਜੇ ਉਮੀਦਵਾਰ ਨਹੀਂ ਘੋਸ਼ਿਤ ਹੋਇਆ।
ਹੂੰ। ਜੀ।
ਅਗਰ ਹੋਇਆ ਹੋਊਗਾ ਮੈਂ ਅਣਜਾਣ ਹੋਵਾਂ ਤਾਂ ਮੈਂ ਕਹਿ ਨਹੀਂ ਸਕਦਾ ਜੀ, ਕਿਉਂਕਿ ਇਹ ਜਿਹੜੇ ਆਪਣੇ ਚੰਦੂ ਮਾਜਰੀ ਜੀ ਅਕਾਲੀ ਦਲ ਵੱਲੋਂ ਕੀਤੇ ਗਏ ਜੀ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰੀ ਹੈ ਜੀ, ਤੇ ਇੱਕ ਮਾਲਵਿੰਦਰ ਕੰਗ ਜੀ ਆਮ ਆਦਮੀ ਪਾਰਟੀ ਤੋਂ।
ਹੂੰ। ਹੂੰ। ਜੀ, ਅਕਾਲੀ ਦਲ ਵੱਲੋਂ ਕੀਤੇ ਗਏ। ਹੂੰ। ਜੀ।
ਕਾਂਗਰਸ ਤੋਂ ਕਿਹਨੇ ਆਉਣਾ ਹੈ ਜੇ, ਕੌਣ ਆਊਗਾ ਜੀ ਹਜੇ ਉਹਦਾ ਲੋਕਾਂ ਦੇ ਵਿੱਚ ਮਤਲਬ ਪਤਾ ਚੱਲੂਗਾ, ਫਿਰ ਉਸ ਤੋਂ ਬਾਅਦ ਪਤਾ ਚੱਲੂਗਾ ਵੀ ਲੋਕਾਂ ਦਾ ਝੁਕਾਅ ਕਿੱਧਰ ਨੂੰ ਹੈ ਜੀ।
ਹੂੰ। ਬਿਲਕੁਲ ਸਰ। ਹੂੰ। ਕਿਉਂਕਿ ਹੁਣ ਜਿਹੜਾ ਹੈ ਕਿ ਚੋਣ ਮੈਦਾਨ ਦੇ ਵਿੱਚ ਉਤਾਰ ਰਹੇ ਜਾ ਰਹੇ ਨੇ ਹਰ ਇੱਕ ਲੀਡਰ ਵੱਲੋਂ, ਜਿਹੜੇ ਨੇ ਪਾਰਟੀ ਵੱਲੋਂ ਉਮੀਦਵਾਰ, ਪਰ ਕਿਤੇ ਨਾ ਕਿਤੇ ਹੁਣ ਦੇਖਣਾ ਹੈ ਕਿ ਚੋਣ ਪ੍ਰਚਾਰ ਜਦੋਂ ਕਰਨ ਦੇ ਲਈ ਪਿੰਡਾਂ ਦੇ ਵਿੱਚ ਜਾਣਗੇ ਸਾਡੇ ਲੀਡਰ, ਤਾਂ ਜਿਹੜਾ ਰਿਸਪੌਂਸ ਕੀ ਹੋਵੇਗਾ ਪਬਲਿਕ ਦਾ, ਕਿਉਂਕਿ ਪਬਲਿਕ ਵੀ ਤੁਹਾਨੂੰ ਪਤਾ ਹੀ ਹੈ ਸਰ, ਜਿਹੜੇ ਵਾਅਦਿਆਂ ਤੋਂ ਅੱਕੀ ਹੋਈ ਹੈ ਕਿ ਸਾਡੇ ਸਰਕਾਰਾਂ ਵੱਲੋਂ ਵਾਅਦੇ ਜ਼ਰੂਰ ਕੀਤੇ ਗਏ ਨੇ ਪਰ ਹੁਣ ਤੱਕ ਪੂਰੇ ਨਹੀਂ ਕੀਤੇ ਗਏ। ਵੀ ਇੱਕ ਹਰ ਇੱਕ ਪਾਰਟੀ ਜਿਹੜੀ ਸਵਾਲਾਂ ਦੇ ਘੇਰੇ ਦੇ ਵਿੱਚ ਹੁੰਦੀ ਨਜ਼ਰ ਆਵੇਗੀ।
ਬਿਲਕੁਲ ਮੈਡਮ, ਦੇਖੋ ਜਿਹੜੀ ਮੈਂ ਮੋਰਿੰਡੇ ਹਲਕੇ ਦੀ, ਚਮਕੌਰ ਸਾਹਿਬ ਹਲਕੇ ਦੀ ਗੱਲ ਦੱਸੀ ਹੈ ਡਾਕਟਰ ਚਰਨਜੀਤ ਸਿੰਘ ਜੀ ਦੀ ਜੀ ਦੀ ਕਿਤੇ ਨਾ ਕਿਤੇ ਮੈਡਮ ਅਸੀਂ ਕੋਈ ਕਿਸੇ ਦਾ ਜਾਂ ਵਿਰੋਧਤਾ ਜਾਂ ਪੱਖਪਾਤੀ ਦੀ ਕਦੇ ਗੱਲ ਨਹੀਂ ਕਰਦੇ, ਜੋ ਲੋਕਾਂ ਦੀ ਗੱਲ ਹੁੰਦੀ ਹੈ ਅਸੀਂ ਉਹ ਲੈ ਕੇ ਚੈਨਲ ਤੇ ਬੋਲਣ ਦੀ ਕੋਸ਼ਿਸ਼ ਕਰਦੇ ਹਾਂ ਜੀ, ਕਿਉਂਕਿ ਲੋਕਾਂ ਦੀ ਆਵਾਜ਼ ਹੁੰਦੀ ਹੈ।
ਹੂੰ। ਜੀ।
ਹੁਣ ਉਹ ਹਲਕੇ ਦੇ ਲੋਕ ਹੀ ਕਹਿ ਰਹੇ ਹੈ ਵੀ ਕਿਤੇ ਨਾ ਕਿਤੇ ਅਸੀਂ ਗਲਤੀ ਕੀਤੀ ਹੈ ਚਰਨਜੀਤ ਚੰਨੀ ਜੀ ਨੂੰ ਵੋਟ ਨਾ ਪਾ ਕੇ ਜੀ।
ਹੂੰ।
ਅਸੀਂ ਤਾਂ ਕੋਲੋਂ ਨਹੀਂ ਜੀ ਕਹਿੰਦੇ, ਜਾ ਕੇ ਸਰਚ ਕਰਕੇ ਦੇਖ ਸਕਦੇ ਹਾਂ, ਲੋਕਾਂ ਦੀ ਮੂੰਹੋਂ ਜ਼ੁਬਾਨੀ ਜਿਹੜੀ ਸੁਣ ਸਕਦੇ ਹੋ। ਉਹ ਕਿਹੜਾ ਵੇਲਾ ਸੀ ਜਾਂ ਕਿਹੜੀ ਉਹਨਾਂ ਤੋਂ ਗਲਤੀ ਹੋਈ ਆ ਪ੍ਰਮਾਤਮਾ ਜਾਣਦਾ ਜੀ, ਲੇਕਿਨ ਕਿਤੇ ਨਾ ਕਿਤੇ ਜੋ ਡਿਵੈਲਪਮੈਂਟ ਕਿਤੇ ਨਾ ਕਿਤੇ ਚਰਨਜੀਤ ਸਿੰਘ ਚੰਨੀ ਜੀ ਨੇ ਕੀਤੀ ਹੈ ਮੋਰਿੰਡੇ ਚਮਕੌਰ ਸਾਹਿਬ ਹਲਕੇ ਦੀ, ਉਹ ਮੈਨੂੰ ਨਹੀਂ ਜੀ ਲੱਗਦਾ ਵੀ ਜਿਹੜੇ ਹੁਣ ਵਾਲੇ ਮੌਜੂਦਾ ਐਮ ਐਲ ਏ ਆ ਉਹਨਾਂ ਉਹ ਕਰ ਪਾ ਰਹੇ ਆ ਜਾਂ ਲੋਕਾਂ ਦੇ ਵਿੱਚ ਵਿਚਰ ਪਾ ਰਹੇ ਆ ਜਾਂ ਨਹੀਂ ਪਾ ਰਹੇ।
ਹੂੰ।
ਚਰਨਜੀਤ ਸਿੰਘ ਚੰਨੀ ਨੂੰ ਤਾਂ ਅਸੀਂ ਜਦੋਂ ਸੀ ਐਮ ਸੀਗੇ ਉਸ ਟਾਈਮ ਵੀ ਅਸੀਂ ਉਹਨਾਂ ਨੂੰ ਆਪਣੇ ਹਲਕੇ ਦੇ ਵਿੱਚ ਜ਼ਿਆਦਾ ਦੇਖਦੇ ਸੀ ਜੀ।
ਬਿਲਕੁਲ ਜੀ। ਜਿਵੇਂ ਤੁਸੀਂ ਚਰਨਜੀਤ ਸਿੰਘ ਚੰਨੀ ਦੀ ਗੱਲ ਕੀਤੀ ਹੈ, ਸਾਬਕਾ ਜਿਹੜੇ ਸੀਐਮ ਨੇ ਆਪਣੇ, ਕਿ ਉਹਨਾਂ ਵੱਲੋਂ ਜਿਹੜਾ ਤਿੰਨ ਜਾਂ ਮੈਨੂੰ ਤਾਂ ਲੱਗਦਾ ਵੀ ਤਿੰਨ ਜਾਂ ਚਾਰ ਮੰਥ ਉਹਨਾਂ ਨੇ ਸੀਐਮ ਦਾ ਜਿਹੜਾ ਅਹੁਦਾ ਸੰਭਾਲਿਆ ਸੀ, ਜਿਸ ਦੇ ਵਿੱਚ ਕਾਫੀ ਜਿਹੜਾ ਉਹਨਾਂ ਨੇ ਕੰਮਕਾਰ ਦਿਖਦੇ ਨਜ਼ਰ ਆਏ ਸੀਗੇ।
ਮੈਡਮ, ਇੱਕ ਸੌ ਗਿਆਰਾਂ ਦਿਨ ਦੀ ਸਰਕਾਰ ਹੈ ਜੀ। ਮੈਂ ਇਹ ਨਹੀਂ ਕਹਿੰਦਾ ਵੀ ਮੈਂ ਕਾਂਗਰਸ ਤੇ ਹੀ, ਫਿਰ ਉਹੀ ਗੱਲ ਆ ਜਾਂਦੀ ਹੈ ਵਿਰੋਧਤਾ ਜਾਂ ਪੱਖਪਾਤੀ ਵਾਲੀ ਜੀ।
ਹੂੰ ਹੂੰ
ਦੇਖੋ, ਚਰਨਜੀਤ ਸਿੰਘ ਚੰਨੀ ਦੀ ਕੋਠੀ ਯਾਰ ਸਾਡੇ ਘਰ ਦਾ ਤਿੰਨ ਜਾਂ ਚਾਰ ਸੌ ਮੀਟਰ ਦਾ ਅੰਤਰ ਹੈ ਜੀ।
ਜੀ।
ਸਾਨੂੰ ਪਤਾ ਸੀ ਉਹ ਕਿੰਨੇ ਵਜੇ ਰਾਤਾਂ ਨੂੰ ਉਹਨਾਂ ਦੀਆਂ ਗੱਡੀਆਂ ਆਉਂਦੀਆਂ, ਕਿੰਨੇ ਵਜੇ ਤੜਕੇ ਨਿਕਲਦੇ ਆ। ਦੇਖੋ, ਇੱਕ ਸੌ ਗਿਆਰਾਂ ਦਿਨ ਦੀ ਸਰਕਾਰ ਦੇ ਵਿੱਚ ਮੈਡਮ ਉਹ ਇਨਸਾਨ ਨੇ ਢੰਗ ਨਾਲ ਸੌਣਾ ਨਹੀਂ ਜੀ, ਉਹਨੂੰ ਬੰਦੇ ਨੂੰ ਨਸੀਬ ਹੋਇਆ ਸੀ, ਪੂਰੀ ਅਣਥੱਕ ਮਿਹਨਤ ਕੀਤੀ ਸੀ। ਬਾਕੀ ਅਗਲੇ ਦੇ ਕਰਮ ਜਾਂ ਭਾਗ ਹੁੰਦੇ ਆ, ਕਿਵੇਂ ਬਾਜੀ ਪਲਟੀ ਹੈ ਜਾਂ ਕਿਵੇਂ ਲੋਕ ਪਲਟੇ ਆ ਜੀ, ਇਸ ਚੀਜ਼ ਦਾ ਅੰਦਾਜ਼ਾ ਅਸੀਂ ਸਪੋਰਟ ਨਹੀਂ ਕਰਦੇ ਸੀ, ਕੁਝ ਨਹੀਂ ਕਰਦੇ, ਜੋ ਲੋਕਾਂ ਦੀ ਹਵਾ ਜਾਂ ਲੋਕਾਂ ਚੋਂ ਵੜ ਕੇ ਨਿਕਲਦੇ ਉਹਦੀ ਗੱਲ ਕਰਦੇ ਆ ਜੀ।
ਹੂੰ ਬਿਲਕੁਲ ਜੀ, ਕਿ ਇਹ ਤਾਂ ਲੋਕਾਂ ਦੇ ਜਿੱਦਾਂ ਦੇ ਵਿਊ ਹੁੰਦੇ ਨੇ, ਉਸ ਤਰ੍ਹਾਂ ਜਿਹੜਾ ਜਿਵੇਂ ਲੋਕਾਂ ਦੇ ਡਿਪੈਂਡ ਕਰਦਾ ਕਿ ਕਿਸ ਦੇ ਜਿਹੜੇ ਕਿਹੜੇ ਲੀਡਰ ਦੇ ਉਹਨਾਂ ਨੂੰ ਕੰਮ ਵਧੀਆ ਲੱਗਦੇ ਨੇ, ਕਿਉਂਕਿ ਹੁਣ ਜਿਹੜੀਆਂ ਲੋਕ ਸਭਾ ਚੋਣਾਂ ਦੇ ਵਿੱਚ ਵੀ ਪਤਾ ਚੱਲ ਜਾਵੇਗਾ ਕਿ ਪਬਲਿਕ ਕੀ ਚਾਹੁੰਦੀ ਹੈ, ਕਿ ਕਿਹੜੇ ਕੰਮ ਜਿਹੜੇ ਉਹਨਾਂ ਨੂੰ ਕਿਹੜੇ ਲੀਡਰ ਦੇ ਵਧੀਆ ਲੱਗੇ ਨੇ, ਕਿ ਉਹਨਾਂ ਦੇ ਅਕੋਰਡਿੰਗ ਹੀ ਆਪਣਾ ਜਿਹੜਾ ਵੋਟ ਦਾ ਅਧਿਕਾਰ ਆਪਾਂ ਨੂੰ ਸਭ ਨੂੰ ਹੈ ਕਿ ਉਸ ਪਾਸੇ ਜਿਹੜਾ ਉਹ ਬਟਨ ਦਬਾਵੇਗੀ।
ਬਿਲਕੁਲ ਮੈਡਮ, ਜਦੋਂ ਪਾਰਟੀਆਂ ਉਮੀਦਵਾਰ ਖੜੇ ਕਰਦੀਆਂ ਜੀ, ਅਸੀਂ ਤਾਂ ਚੈਨਲ ਤੇ ਸਿੱਧਾ ਕਹਿੰਦੇ, ਕਦੇ ਪਾਰਟੀਆਂ ਪੁੱਛਦੀਆਂ ਜੀ ਲੋਕਾਂ ਨੂੰ, ਵੋਟਰਾਂ ਨੂੰ ਪੁੱਛਦੇ ਆ ਵੀ ਅਸੀਂ ਆਹ ਉਮੀਦਵਾਰ ਖੜਾ ਕਰਨ ਲੱਗੇ ਆ ਜੀ।
ਹੂੰ ਜੀ।
ਲੋਕ ਤਾਂ ਉਹਨੂੰ ਜਾਣਦੇ ਵੀ ਨਹੀਂ ਹੁੰਦੇ, ਵੋਟਰ ਤਾਂ ਉਹਨੂੰ ਜਾਣਦੇ ਵੀ ਨਹੀਂ ਹੁੰਦੇ ਜਿਹਨੂੰ ਲੋਕਾਂ ਨੇ ਵੋਟ ਪਾਉਣੀ ਹੁੰਦੀ ਹੈ ਜੀ।
ਹੂੰ
ਦੇਖੋ, ਲੋਕਾਂ ਦੇ ਵਿੱਚੋਂ ਆਵਾਜ਼ ਲੈ ਕੇ ਆਉਣੀ ਚਾਹੀਦੀ ਆ, ਬੰਦਿਆਂ ਨੂੰ ਲੋਕਾਂ ਚੋਂ ਲੈ ਕੇ ਆਉਣਾ ਚਾਹੀਦਾ, ਕਿਉਂਕਿ ਕੰਮ ਸਾਡੇ ਤਾਂ ਹੋਣੇ ਆ ਮੈਡਮ। ਅਗਰ ਏਦਾਂ ਹੀ ਇਹ ਪੀੜ੍ਹੀ ਦਰ ਪੀੜ੍ਹੀ ਇਹਨਾਂ ਦੇ ਲੋਕ ਇਹਨਾਂ ਦੇ ਥੱਲੇ ਕੁਰਸੀਆਂ ਰਹੀਆਂ, ਜਾਂ ਅਸੀਂ ਇਹ ਨਹੀਂ ਕਹਿੰਦੇ ਕਿਉਂ ਆ ਜਾਂ ਸਾਰੇ ਹੀ ਆ ਜੀ, ਬਹੁਤ ਬੰਦੇ ਜਿਹੜੇ ਵਧੀਆ ਕੰਮ ਕਰਦੇ ਉਹਨਾਂ ਦੇ ਪਰਿਵਾਰ ਚੱਲਣ ਵੀ ਜੀ, ਅਸੀਂ ਇਹ ਨਹੀਂ ਕਹਿੰਦੇ ਟੁੱਟਣ, ਪਰ ਜਿਹੜੇ ਕਿਤੇ ਨਾ ਕਿਤੇ ਬੇਈਮਾਨੀਆਂ ਕਰਦੇ ਆ ਜਾਂ ਇਨਸਾਫੀ ਨਹੀਂ ਕਰਦੇ ਆਪਣੇ ਦੇਸ਼ ਨਾਲ, ਆਪਣੇ ਸੂਬੇ ਨਾਲ, ਕਿਤੇ ਨਾ ਕਿਤੇ ਏਦਾਂ ਦੇ ਬੰਦਿਆਂ ਨੂੰ ਬਦਲਣ ਦੀ ਜ਼ਰੂਰਤ ਹੈ।
ਹੂੰ
ਆਮ ਲੋਕਾਂ ਚੋਂ ਕਿਤੇ ਨਾ ਕਿਤੇ ਲੀਡਰ ਹੋਣੇ ਚਾਹੀਦੇ ਜੀ, ਫਿਰ ਪਤਾ ਲੱਗਦਾ ਵੀ ਹਾਂ ਇਹ ਪਾਰਟੀ ਨੇ ਆਮ ਬੰਦਿਆਂ ਚੋਂ ਲੀਡਰ ਲਏ ਸੀ ਜੀ।
ਆਮ ਬੰਦੇ ਦੀ ਗੱਲ ਕੀਤੀ ਹੈ ਜਿਵੇਂ ਸਰ ਤੁਸੀਂ, ਬਟ ਕੀ ਹੈ ਕਿ ਪਾਰਟੀਆਂ ਆਪਸ ਦੇ ਵਿੱਚ ਹੀ ਲੀਡਰ ਜਿਹੜੇ ਨੇ ਪਾਰਟੀ ਛੱਡ ਕੇ ਦੂਸਰੀ ਪਾਰਟੀ ਦੇ ਵਿੱਚ ਜਾ ਰਹੇ ਨੇ, ਕਿ ਉਹੀ ਜਿਹੜੇ ਪੁਰਾਣੇ ਲੀਡਰਾਂ ਨੂੰ ਹੀ ਜਿਹੜਾ ਮੌਕਾ ਦਿੱਤਾ ਗਿਆ ਹੈ, ਕਿ ਉਹੀ ਜਿਹੜਾ ਹੈ ਉਹਨਾਂ ਨੂੰ ਉਮੀਦਵਾਰ ਜਿਹੜਾ ਹੈ ਐਲਾਨਿਆ ਗਿਆ।
ਬਿਲਕੁਲ ਮੈਡਮ, ਚਲੋ ਮੈਂ ਆਪਣੇ ਅੰਦਾਜ਼ੇ ਨਾਲ ਦੱਸ ਦਿੰਦਾ ਜੀ, ਜੇ ਸ਼੍ਰੀ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਜੀ, ਦੇਖੋ ਅਗਰ ਕਾਂਗਰਸ ਚੰਨੀ ਸਾਹਿਬ ਨੂੰ ਟਿਕਟ ਦਿੰਦੀ ਜੀ ਤਾਂ ਇੱਕ ਸੌ ਇੱਕ ਪਰਸੈਂਟ ਸੀਟ ਨਿਕਲਦੀ ਤੀ ਜੀ।
ਹੂੰ ਜੀ। ਹੂੰ
ਹੁਣ ਕੋਈ ਵੀ ਕੈਂਡੀਡੇਟ ਆਊਗਾ, ਉਮੀਦਵਾਰ ਆਊਗਾ, ਆਉਣ ਤੋਂ ਬਾਅਦ ਪਤਾ ਚੱਲੂਗਾ, ਲੇਕਿਨ ਉਸ ਮੁਕਾਬਲੇ ਨਹੀਂ ਆ ਸਕਦਾ ਵੀ ਜਿਹੜਾ ਕਿਤੇ ਨਾ ਕਿਤੇ ਅਸੀਂ ਇਹ ਨਹੀਂ ਕਹਿੰਦੇ ਵੀ ਮਾਲਵਿੰਦਰ ਕੰਗ ਜੀ ਜਿੱਤਣਗੇ ਜਾਂ ਚੰਦੂ ਮਾਜਰੇ ਜੀ ਹਾਰਨਗੇ, ਲੇਕਿਨ ਕਾਂਗਰਸ ਨੇ, ਅਕਾਲੀਆਂ ਨੇ ਜੋ ਉੱਥੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ, ਲੋਕ ਮੈਂ ਇੱਕ ਦਿਨ ਪਹਿਲਾਂ ਵੀ ਕਿਹਾ ਸੀਗਾ, ਪੰਜਾਬ ਹੋਮਗਾਰਡ ਦੇ ਨੌਜਵਾਨ ਜਿਨ੍ਹਾਂ ਕਰਕੇ ਵੋਟਾਂ ਦਾ ਬਹੁਤ ਪ੍ਰਭਾਵ ਪੈਂਦਾ, ਉਹੀ ਅੱਜ ਕਾਂਗਰਸ ਦੇ ਟਾਈਮ ਉਹਨਾਂ ਨੇ ਪੱਲੀਆਂ ਵਿਛਾਈਆਂ ਹੋਈਆਂ ਸੀ, ਉਸ ਤੋਂ ਪਹਿਲਾਂ ਅਕਾਲੀਆਂ ਦੇ ਟਾਈਮ ਵਿਛਾਈਆਂ ਹੋਈਆਂ ਸੀ, ਉਹਨਾਂ ਦਾ ਕਿਸੇ ਨਾਲ ਮਨੀਸ਼ ਤਿਵਾੜੀ ਨੇ ਮਸਲਾ ਹੱਲ ਕੀਤਾ, ਨਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰੇ ਨੇ ਹੱਲ ਕੀਤਾ।
ਹੂੰ ਹੂੰ ਬਿਲਕੁਲ। ਹੂੰ
ਉਹ ਵੋਟ ਜਿੱਧਰ ਭੁਗਤੂਗੀ ਉੱਧਰ ਕਿਤੇ ਨਾ ਕਿਤੇ ਉਮੀਦਵਾਰ ਸਾਡੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਸੀਟ ਦਾ ਜਾ ਸਕਦਾ ਸੀ।
ਬਿਲਕੁਲ ਜੀ। ਸੰਜੀਵ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਸਾਡੇ ਨਾਲ ਇੱਕ ਕਾਲਰ ਹੋਰ ਜੁੜੇ ਨੇ। ਹੈਲੋ,
ਹੈਲੋ, ਨਮਸਕਾਰ ਮੈਡਮ।
ਨਮਸਕਾਰ ਜੀ, ਕੌਣ ਬੋਲ ਰਹੇ ਹੋ?
ਮੈਂ ਰਜਿੰਦਰ ਬੋਲਦਾ ਜੀ ਮਾਨਸਾ ਤੋਂ।
ਹਾਂਜੀ ਰਜਿੰਦਰ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
Thank you ma'am.
Rajinder, ਜੋ ਆਪਾਂ ਅੱਜ ਦਾ ਵਿਸ਼ਾ ਰੱਖਿਆ ਕਿ ਜਿਹੜੇ ਰਾਜਨੀਤਿਕ ਲੀਡਰ ਨੇ ਉਹ ਧਾਰਮਿਕ ਸਥਾਨਾਂ ਤੇ ਜਾ ਕੇ ਜਿਹੜਾ ਹੈ ਰਾਜਨੀਤੀ ਜਾਂ ਆਸਥਾ ਰੱਖਦੇ ਨੇ, ਕਿਉਂਕਿ ਕਈ ਵਾਰ ਕੀ ਉਹਨਾਂ ਦਾ ਵਿਰੋਧ ਵੀ ਕੀਤਾ ਜਾਂਦਾ, ਲੋਕਾਂ ਵੱਲੋਂ ਵੀ ਜਿਹੜੇ ਸਵਾਲ ਕੀਤੇ ਜਾਂਦੇ ਨੇ।
ਦੇਖੋ ਜੀ, ਜਿਹੜੇ ਧਾਰਮਿਕ ਸਥਾਨਾਂ ਤੇ ਜਾਂਦੇ ਨੇ, ਇਹ ਕੋਈ ਧਾਰਮਿਕ ਸ਼ਰਧਾ ਨਾਲ ਤਾਂ ਜਾਂਦੇ ਨਹੀਂ ਹਨ।
ਹੂੰ ਜੀ।
ਇਹ ਦੋਨੇ ਚੀਜ਼ਾਂ ਜਿਹੜੇ ਧਾਰਮਿਕ ਆਗੂ ਨੇ ਉਹ ਵੀ ਦਿਖਾ ਕੇ ਰਾਜੀ ਹੁੰਦੇ ਨੇ ਵੀ ਸਾਡੇ ਕੋਲੇ ਆਹ ਵੱਡੇ ਵੱਡੇ ਲੀਡਰ ਆਉਂਦੇ ਨੇ, ਉਹ ਤਾਂ ਲੋਕਾਂ ਦੇ ਉੱਤੇ ਆਪਦਾ ਪ੍ਰੈਸ਼ਰ ਇਸ ਤਰ੍ਹਾਂ ਬਣਾਉਂਦੇ ਨੇ।
ਹੂੰ ਜੀ। ਹੂੰ
ਤੇ ਜਿਹੜੇ ਲੀਡਰ ਜਾਂਦੇ ਨੇ ਉਹਨਾਂ ਨੂੰ ਐ ਹੁੰਦਾ ਵੀ ਆਹ ਬਾਬਿਆਂ ਕੋਲੇ ਆ ਗਏ, ਇਹ ਬਾਬਿਆਂ ਨਾਲ ਇਹਨਾਂ ਦੀ ਵਧੀਆ ਹੈਗੀ, ਬਾਬਿਆਂ ਦੇ ਇਹ ਚੇਲੇ ਬਾਲਕੇ ਨੇ, ਬਾਬਿਆਂ ਮੁਤਾਬਕ ਚੱਲਦੇ ਨੇ, ਇਹ ਵੋਟਾਂ ਸਾਨੂੰ ਪਾ ਦੇਣਗੇ।
ਹੂੰ ਜੀ।
ਕਿਉਂਕਿ ਮੈਡਮ ਜਿਹੜੇ ਪਹਿਲਾਂ ਯੁੱਗ ਬਣੇ ਨੇ, ਚਾਰ ਯੁੱਗ, ਸੱਤ ਯੁੱਗ, ਜਿਹਦੇ ਵਿੱਚ ਕੱਲਾ ਮਤਲਬ ਰਾਜਾ ਹੀ ਪੜਿਆ ਹੁੰਦਾ ਸੀ, ਰਾਜਾ ਹੀ ਜੋ ਫੈਸਲਾ ਦੇ ਦਿੰਦਾ ਉਹੀ ਸੱਤ ਕਰਕੇ ਮੰਨਣਾ ਪੈਂਦਾ ਸੀ, ਦੂਜਾ ਕਿਸੇ ਦੀ ਜ਼ਰੂਰਤ ਨਹੀਂ ਹੁੰਦੀ ਸੀ।
ਹੂੰ ਹੂੰ
ਉਦੋਂ ਬਾਅਦ ਫਿਰ ਕੀ ਆ, ਦੁਆਪਰ ਯੁੱਗ ਆ ਗਿਆ, ਉਹਦੇ ਵਿੱਚ ਰਾਜਾ ਫੈਮਿਲੀ ਪਲੱਸ ਪੰਡਿਤ ਉਹ ਪੜ੍ਹ ਸਕਦੇ ਸੀਗੇ ਮੈਡਮ।
ਹੂੰ ਹੂੰ ਜੀ।
ਫਿਰ ਉਹ ਦੁਆਪਰ ਆ ਗਿਆ, ਤ੍ਰੇਤਾ ਆ ਗਿਆ, ਫਿਰ ਉਹਦੇ ਚ ਤਿੰਨ ਹੋ ਗਏ, ਰਾਜਾ ਫੈਮਲੀਆਂ ਹੋ ਗਈਆਂ ਤੇ ਪੰਡਿਤ ਜੀ ਹੋ ਗਏ ਤੇ ਸ਼ੂਦਰ ਹੋ ਗਏ, ਪਤਾ ਨਹੀਂ ਕਿਹੜੇ ਇੱਕ ਹੋਰ ਨੇ ਜੀ ਵੈਸ।
ਹੂੰ ਹੂੰ ਬਿਲਕੁਲ।
ਤੇ ਜਦੋਂ ਕਲਯੁੱਗ ਆ ਗਿਆ, ਕਲਯੁੱਗ ਦੇ ਵਿੱਚ ਚਾਰ, ਮਤਲਬ ਕੋਈ ਮਰਜ਼ੀ ਪੜ੍ਹ ਸਕਦਾ।
ਹੂੰ
ਹੁਣ ਹਰ ਇੱਕ ਨੂੰ ਹਰ ਇੱਕ ਦੀ ਗੱਲ ਦਾ ਪਤਾ ਲੱਗਦਾ। ਪਹਿਲਾਂ ਇਹ ਪਹਿਲਾਂ ਗੱਲਾਂ ਸੀਗੀਆਂ ਵੀ ਧਾਰਮਿਕ ਸਥਾਨਾਂ ਤੇ ਜਾ ਕੇ ਮੱਥਾ ਟੇਕ ਕੇ ਜਾਂ ਉੱਧਰੋਂ ਆਪਾਂ ਨੂੰ ਲੋਕ ਵੋਟਾਂ ਪਾ ਦੇਣਗੇ, ਹੁਣ ਓਨੀ ਗੱਲ ਤਾਂ ਨਹੀਂ ਰਹੀ ਵੀ ਲੋਕ ਵੋਟਾਂ ਪਾ ਦੇਣਗੇ।
ਹੂੰ ਜੀ।
ਪਰ ਠੀਕ ਹੈ ਵੀ ਆਪੋ ਆਪਣਾ ਪ੍ਰੈਸ਼ਰ ਬਣਾਉਂਦੇ ਨੇ, ਕੋਈ ਪਬਲਿਕ ਤੇ ਬਣਾਉਂਦਾ ਬਾਬੇ ਦੇ ਰੂਪ 'ਚ, ਕੋਈ ਪਬਲਿਕ ਤੇ ਬਣਾਉਂਦਾ ਰਾਜਨੇਤਾ ਦੇ ਰੂਪ 'ਚ।
ਹੂੰ
ਵੈਸੇ ਇਹਨਾਂ ਦੇ ਗਲਤ ਫਹਿਮੀ ਨੇ। ਹੁਣ ਪਹਿਲਾਂ ਇੱਕ ਦੋ ਵਾਰੀ ਇਹ ਵਰਤ ਗਏ ਲੋਕਾਂ ਨੂੰ ਧਾਰਮਿਕ ਡੇਰਿਆਂ ਵਾਲੇ, ਹੁਣ ਇਹ ਇਸ ਗੱਲ ਦੇ ਵਿੱਚ ਲੋਕ ਨਹੀਂ ਆਉਂਦੇ।
ਬਿਲਕੁਲ ਜੀ। ਦੇਖੋ, ਜਿਵੇਂ ਰਾਜਨੀਤਿਕ ਆਪਾਂ ਲੀਡਰਾਂ ਦੀ ਗੱਲ ਕੀਤੀ, ਚਲੋ ਨਤਮਸਤਕ ਹੋਣ ਜਾਂਦੇ ਨੇ ਕਿ ਸ਼ਰਧਾ ਹੈ ਹਰ ਇੱਕ ਦੇ ਮਨ ਵਿੱਚ, ਪਰ ਉੱਥੇ ਜਦੋਂ ਰਾਜਨੀਤੀ ਦੀ ਗੱਲ ਕੀਤੀ ਜਾਂਦੀ ਹੈ ਤਾਂ ਬਹੁਤ ਗਲਤ ਗੱਲ ਹੈ, ਕਿਉਂਕਿ ਜਿਹੜੇ ਧਾਰਮਿਕ ਸਥਾਨ ਤੇ ਆਪਾਂ ਜਾ ਰਹੇ ਹਾਂ ਉਸ ਦੀ ਗੱਲ ਨਹੀਂ ਕੀਤੀ ਜਾਂਦੀ।
ਉਹ ਤਾਂ ਫਿਰ ਤਾਂ ਹੀ ਹੈ ਮੈਡਮ, ਇਹਨਾਂ ਕੋਲ ਤਾਂ ਆਪਦੀ ਸਿਆਸੀ ਰੋਟੀਆਂ ਸੇਕਣ ਜਾਂਦੇ ਹੁੰਦੇ ਨੇ। ਉਹਨਾਂ ਨੂੰ ਪਤਾ ਹੁੰਦਾ ਵੀ ਧਰਮ ਦਾ ਤੰਦੂਰ ਹੈ ਜਿਹੜਾ ਉਹ ਤਪਿਆ ਹੋਇਆ, ਇਹਦੇ 'ਚ ਆਪਾਂ ਸਿਆਸੀ ਰੋਟੀਆਂ ਆਪਦੀਆਂ ਗਰਮ ਕਰ ਲਈਏ, ਨਹੀਂ ਠੰਡੇ ਨਾਲ ਮੱਥਾ ਮਾਰਨਾ ਪੈਂਦਾ।
ਹੂੰ ਹੂੰ ਜੀ।
ਇਦੋਂ ਵੱਧ ਹੋਰ ਕੁਛ ਨਹੀਂ, ਇਹਨਾਂ ਦਾ ਕੋਈ ਸ਼ਰਧਾ ਨਹੀਂ ਹੁੰਦੀ ਸਿਆਸੀ ਲੋਕਾਂ ਦੀ ਸ਼ਰਧਾ।
ਹੂੰ
ਮੈਡਮ ਤੁਸੀਂ ਐਂ ਲਾਓ ਜੀ, ਜਦੋਂ ਇਹ ਸਿਆਸੀ ਲੋਕ ਨੇ ਪ੍ਰਚਾਰ ਕਰਦੇ ਹੁੰਦੇ ਨੇ ਧਰਮ ਦਾ, ਕਹਿਣਗੇ ਆਪਦੀਆਂ ਮੈਡਮਾਂ ਨੂੰ, ਜਨਾਨੀਆਂ ਨੂੰ ਉਹ ਫਲਾਨੇ ਪਹਾੜਾਂ 'ਚ ਲੈ ਕੇ ਜਾਓ, ਫਲਾਨੇ ਥਾਂ ਤੇ ਲੈ ਕੇ ਜਾਓ, ਪੰਜ ਸੌ ਕਿਲੋਮੀਟਰ ਲੈ ਕੇ ਜਾਓ, ਸੱਤ ਸੌ ਕਿਲੋਮੀਟਰ ਲੈ ਕੇ ਜਾਓ।
ਹੂੰ ਹੂੰ
ਕਦੇ ਆਪਾਂ ਇਹ ਦੇਖਿਆ ਵੀ ਵੱਡੇ ਲੀਡਰ ਦੇ ਮੈਡਮ ਜਾਂ ਉਹਦੇ ਘਰ ਵਾਲੀ ਜਾਂ ਉਹਦੇ ਮਾਤਾ ਪਿਤਾ ਉਸ ਧਾਰਮਿਕ ਸਥਾਨ ਤੇ ਆਪਾਂ ਨੂੰ ਮਿਲ ਗਏ?
ਨਹੀਂ ਸਰ। ਹੂੰ
ਉਹ ਆਪਾਂ ਨੂੰ ਨਹੀਂ ਮਿਲੇ, ਆਪਾਂ ਨੂੰ ਤਾਂ ਪਹਾੜਾਂ 'ਚ ਤੋਰੀ ਫਿਰਦੇ ਨੇ।
ਹੂੰ
ਆਪ ਉਹ ਜਾਂਦੇ ਨੇ ਲੋਕ ਸਭਾ ਜਾਂ ਵਿਧਾਨ ਸਭਾ, ਰਾਜ ਮੰਤਰੀ ਜਾਂ ਕੈਬਨਿਟ ਮੰਤਰੀ ਜਾਂ ਮੁੱਖ ਮੰਤਰੀ, ਆਪ ਤਾਂ ਉਹ ਇਹ ਚੀਜ਼ ਬਣਦੇ ਨੇ ਤੇ ਆਪਾਂ ਨੂੰ ਉਹ ਤੋਰੀ ਫਿਰਦੇ ਨੇ ਵੀ ਉੱਧਰ ਵਗ ਜਾਓ, ਉੱਧਰ ਵਗ ਜਾਓ।
ਹੂੰ ਜੀ। ਹੂੰ
ਮਤਲਬ ਜਦੋਂ ਸਾਡੇ ਆਪਣੇ ਲੋਕਾਂ ਨੂੰ ਇਸ ਗੱਲ ਦੀ ਸਮਝ ਆ ਗਈ ਤਾਂ ਲੋਕ ਇਹਨਾਂ ਤੋਂ ਖੜ ਕੇ ਪੂਰੇ ਜੱਜ ਕੇ ਸਵਾਲ ਪੁੱਛਣ ਲੱਗ ਜਾਣਗੇ, ਨਾਲ ਇਹ ਲੋਕਾਂ ਨੂੰ ਇਹ ਗੁੰਮਰਾਹ ਕਰਨੋਂ ਹਟ ਜਾਣਗੇ।
ਹੂੰ ਬਿਲਕੁਲ ਜੀ। ਦੇਖੋ, ਹੁਣ ਪਬਲਿਕ ਵੀ ਜਾਗਰੂਕ ਹੋ ਚੁੱਕੀ ਹੈ ਕਿ ਉਹਨਾਂ ਨੂੰ ਵੀ ਪਤਾ ਹੈ ਕਿ ਜੇਕਰ ਰਾਜ ਆਪਾਂ ਜਿਹੜੇ ਧਾਰਮਿਕ ਸਥਾਨਾਂ ਤੇ ਵੀ ਜਾਂਦੇ ਨੇ, ਉੱਥੇ ਵੀ ਰਾਜਨੀਤੀ ਖੇਡੀ ਜਾਂਦੀ ਹੈ। ਜਿਵੇਂ ਤੁਸੀਂ ਗੱਲ ਕੀਤੀ ਕਿ ਡੇਰਿਆਂ ਦੇ ਵਿੱਚ ਵੀ ਜਾਂਦੇ ਨੇ, ਕਿ ਉੱਥੇ ਵੀ ਉਹਨਾਂ ਵੱਲੋਂ ਇਹ ਹੁੰਦਾ ਕਿ ਜਿਹੜੀ ਸੰਗਤ ਹੈ ਇਹਨਾਂ ਦੇ ਪਿੱਛੇ ਹੈ, ਕਿ ਸਾਡੇ ਕਿਤੇ ਨਾ ਕਿਤੇ ਵੀ ਇਹ ਵੀ ਵੋਟਾਂ ਦਾ ਇੱਕ ਜਿਹੜਾ ਹੈ ਜ਼ਰੀਆ ਬਣਿਆ ਹੋਇਆ।
ਹਾਂ, ਵੋਟਾਂ ਦਾ ਜਰੀਆ ਬਣਿਆ ਮੈਡਮ।
ਹੂੰ
ਬਾਅਦ ਚ ਨਾ ਜਦੋਂ ਕੋਈ ਜਿੱਤਿਆ ਫਿਰ ਉਹਦੇ ਵੱਡੇ ਵੱਡੇ ਆਊਟ ਕੱਟ ਜੇ ਉਹ ਲਾ ਕੇ ਜਿਹੜਾ ਲੀਡਰ ਆਇਆ ਹੁੰਦਾ, ਮਤਲਬ ਫਿਰ ਉਹਦੇ ਨਾਲ ਲੋਕਾਂ ਤੇ ਪ੍ਰਭਾਵ ਹੈ।
ਹੂੰ
ਜਿਹੜਾ ਡੇਰਾਵਾਦ ਹੈ ਜਾਂ ਧਾਰਮਿਕ ਸਥਾਨ ਨੇ, ਇਹ ਮਤਲਬ ਉਸ ਦੇ ਨਾਂ ਦੇ ਉੱਤੇ ਲੋਕਾਂ ਤੇ ਪ੍ਰੈਸ਼ਰ ਪਾਉਣ ਦੀ ਪੂਰੀ ਕੋਸ਼ਿਸ਼ ਕਰਦੇ ਨੇ।
ਹੂੰ ਜੀ। ਹੂੰ ਬਿਲਕੁਲ ਜੀ। ਮਾ ਰਾਜਿੰਦਰ ਮਾਨ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਠੀਕ ਹੈ ਮੈਡਮ, thank you.
ਇਹ ਸੀਗੇ ਮਾਨਸਾ ਤੋਂ ਰਜਿੰਦਰ ਮਾਨ ਜੀ, ਕਿ ਇਹ ਵੀ ਜਿਹੜੇ ਸਾਡੇ ਨਾਲ ਡੇਲੀ ਲਾਈਵ ਪ੍ਰੋਗਰਾਮ ਵੀ ਜੁੜਦੇ ਹੁੰਦੇ ਨੇ। ਪਹਿਲਾਂ ਖਰੜ ਤੋਂ ਜੁੜੇ ਹੋਏ ਸੀਗੇ ਸੰਜੀਵ ਜੀ। ਸਾਡੇ ਨਾਲ ਇੱਕ ਕਾਲਰ ਹੋਰ ਜੁੜੇ ਨੇ। ਹੈਲੋ।
ਹਾਂਜੀ ਸਰ ਜੀ।
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਅਸੀਂ ਬਟਾਲੇ ਤੋਂ ਬੋਲਣ ਦੇ ਜੀ।
ਹਾਂਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਜੀ ਜੀ, ਧੰਨਵਾਦ।
ਹਾਂਜੀ, ਜਿਵੇਂ ਅਸੀਂ ਅੱਜ ਦਾ ਜਿਹੜਾ ਵਿਸ਼ਾ ਰੱਖਿਆ ਹੈ ਕਿ ਜਿਹੜੇ ਨੇ ਸਾਡੇ ਰਾਜਨੀਤਿਕ ਲੀਡਰ ਨੇ ਧਾਰਮਿਕ ਸਥਾਨਾਂ ਤੇ ਜਾਂਦੇ ਨੇ, ਤੇ ਉਹ ਜਿਹੜੇ ਉੱਥੇ ਜਾ ਕੇ ਜਿਵੇਂ ਕਈ ਵਾਰ ਕਹਿੰਦੇ ਰਾਜਨੀਤੀ ਦੀ ਗੱਲ ਕਰਦੇ ਨੇ, ਕਿ ਉਹ ਸਹੀ ਹੈ ਜਾਂ ਗਲਤ?
ਹਾਂਜੀ ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੇ ਉਹਨਾਂ ਦੀ ਕਾਲ ਕੱਟ ਗਈ ਹੈ। ਤੇ ਅਸੀਂ ਜੋ ਅੱਜ ਗੱਲ ਕਰ ਰਹੇ ਸੀ ਕਿ ਜਿਹੜੇ ਸਾਡੇ ਰਾਜਨੀਤਿਕ ਲੀਡਰ ਨੇ ਜ਼ਰੂਰ ਜਿਹੜੇ ਧਰਮ ਸਥਾਨਾਂ ਤੇ ਜਾਂਦੇ ਨੇ, ਨਤਮਸਤਕ ਹੁੰਦੇ ਨੇ। ਕਈ ਵਾਰ ਕੀ ਹੁੰਦਾ, ਮੀਡੀਆ ਦੇ ਸਾਹਮਣੇ ਉਹ ਰਾਜਨੀਤੀ ਦੀ ਗੱਲ ਕਰਦੇ ਨੇ, ਕਿ ਬਹੁਤ ਗਲਤ ਗੱਲ ਹੈ ਕਿ ਅਸੀਂ ਜ਼ਰੂਰ ਜਾਓ ਪਰ ਨਤਮਸਤਕ ਹੋ ਆਪਣੀ ਸ਼ਰਧਾ ਦੇ ਨਾਲ। ਜਿਹੜੀ ਜਿਵੇਂ ਸਾਡੇ ਖਰੜ ਤੋਂ ਜਿਹੜੇ ਸੰਜੀਵ ਸ਼ਰਮਾ ਜੀ ਜੁੜੇ ਸੀ, ਉਹਨਾਂ ਨੇ ਕਿਹਾ ਕਿ ਅਲੱਗ ਇੱਕ ਜਗ੍ਹਾ ਹੋਣੀ ਚਾਹੀਦੀ ਹੈ ਜਿੱਥੇ ਕਿ ਰਾਜਨੀਤੀ ਦੀ ਗੱਲ ਕੀਤੀ ਜਾਵੇ, ਪਰ ਜਿਹੜੀ ਗੁਰੂ ਘਰਾਂ ਦੇ ਵਿੱਚ, ਮਸਜਿਦਾਂ 'ਚ, ਮੰਦਿਰਾਂ ਦੇ ਵਿੱਚ ਜਾ ਕੇ ਰਾਜਨੀਤੀ ਦੀ ਗੱਲ ਕੀਤੀ ਜਾਂਦੀ ਹੈ ਤੇ ਬਹੁਤ ਗਲਤ ਹੈ, ਕਿਉਂਕਿ ਲੋਕਾਂ ਵੱਲੋਂ ਵੀ ਇਹ ਜਿਹੜੇ ਸਵਾਲ ਉਠਾਏ ਜਾਂਦੇ ਨੇ। ਅੱਗੇ ਵੀ ਅਜਿਹੇ ਵਿਸ਼ੇ ਲੈ ਕੇ ਆਉਂਦੇ ਰਹਾਂਗੇ। ਹੁਣ ਜੁੜੇ ਰਹੋ ਏਵਨ ਪੰਜਾਬੀ ਟੀਵੀ ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ ਜੀ।